ਦੋ ਘੰਟੇ।
ਫੇਰ ਵੀ ਠੀਕ ਆ।
ਚੱਕ ਲਾ।
ਆਈ ਆ ਕਿ ਅਸੀਂ ਆਪਦੀ ਆਈ ਤੇ
ਰੋਜ਼ ਹੀ ਕਰ ਲਿਆ ਕਰੋ, ਕਹਿੰਦੇ ਸੁਨੇਹਾ ਤੁਸੀਂ।
ਕਹਿ ਤੂੰ ਸਾਨੂੰ ਇਹ ਸਲਾਹ ਪਹਿਲਾਂ ਦੇਣੀ ਸੀ, ਲੇਟ ਦਿੱਤੀ ਹੈ ਥੋੜੀ ਜੀ।
ਕਹਿ ਸਾਨੂੰ ਰਿੰਗ ਰਿੰਗ ਮੰਗਾ, ਕਹਦੇ ਆਹ ਆਹ ਮੰਗਾ ਦੇ ਕੱਲੀ ਆ ਅਸੀਂ ਆਪਣੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਤੇ।
ਅੱਠ ਸੌ ਦੀ ਆਊਗੀ।
ਕਿਵੇਂ ਹੋ ਸਾਰੇ ਜਾਣੇ? ਮੈਨੂੰ ਉਮੀਦ ਆ ਤੁਸੀਂ ਵਧੀਆ ਹੋਵੋਗੇ।
ਇਹ ਵਧੀਆ ਇਹ।
ਮੈਂ ਲੋ ਆਪਦੇ ਆਪ ਨੂੰ ਚੈੱਕ ਕਰ ਰਹੀ ਹੈ ਵੀ ਮੈਂ ਕਿੱਦਾਂ ਲੱਗ ਰਹੀ ਹੈ ਕੈਮਰੇ ਮੇ।
ਮੈਂ ਤਾਂ ਕਹਿੰਦਾ ਜੇ ਕਿਤੇ ਫੇਰ ਉਹੀ ਕੰਮ ਆਪਾਂ ਡਿੱਕੀ ਗਏ, ਨਾ ਮਿਲੀ, ਦਸ ਦਿਨ ਰੁਲੀ ਜਾਊ ਕਿੱਥੇ।
ਸਾਰੇ ਜਾਣੇ ਉਮੀਦ ਕਰਦੀ ਹਾਂ ਜੀ ਵਧੀਆ ਹੋਣਗੇ ਤੇ ਆਪਾਂ ਵੀ ਵਧੀਆ ਜੀ, ਕਿਰਪਾ ਵਾਹਿਗੁਰੂ ਦੀ।
ਡੱਬਾ ਬਿੱਲ ਹੈਗਾ ਉਹਦਾ ਤਾਂ ਉਹਦੀ ਵਿਕ ਜੂਗਾ।
ਉਮੀਦ ਕਰਦੀ ਹਾਂ ਜੀ ਸਾਰੇ ਜਣੇ ਵਧੀਆ ਹੋਵੋਗੇ। ਤੇ ਸਾਰਿਆਂ ਨੂੰ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਕਰ ਲਿਓ ਸਬਸਕ੍ਰਾਈਬ।
ਹੈਲੋ, ਹਾਂ, ਕੀ ਕਹਿਣਾ ਫਿਰ? ਫਿਰ ਦੇਖ ਲੈ ਫਿਰ ਯਾਰ, ਇੱਥੇ ਜਿਹੜੀ ਆਪਾਂ ਮੰਗਾਵਾਂਗੇ ਨਹੀਂ ਪਤਾ ਕਿੰਨਾ ਕੁ ਟਾਈਮ ਲੱਗ ਜਾ ਤਾਂ।
ਲਓ ਜੀ, ਫਾਈਨਲੀ ਆਪਾਂ ਜਾ ਰਹੇ ਹਾਂ ਮਲੇਰਕੋਟਲੇ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ।
ਹਾਂ, ਪੁੱਛ ਲੈ ਜੇ ਮੈਂ ਤੈਨੂੰ ਠੀਕ ਲੱਗਿਆ ਫਿਰ ਦੇ।
ਲਓ ਜੀ, ਫਾਈਨਲੀ ਆਪਾਂ ਜਾ ਰਹੇ ਹਾਂ ਮਲੇਰਕੋਟਲੇ ਤੇ ਦਿਖਾਉਂਦੇ ਆ ਤੁਹਾਨੂੰ ਕੱਪੜਾ ਨਵਾਂ ਨਵਾਂ ਸੋਹਣਾ ਸੋਹਣਾ ਸੂਟ। ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਸ ਆਪਾਂ ਪਹੁੰਚਣ ਵਾਲੇ ਆ ਤੇ ਜਾ ਕੇ ਦੇਖਦੇ ਆਂਗੇ ਕੀ ਕੁਛ ਆ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ। ਬਣੇ ਰਹੋ ਜੀ ਵੀਡੀਓ ਦੇ ਨਾਲ।
ਫੇਰ ਵਗ ਜਾਂਗੇ, ਕਿਹੜਾ ਜ਼ਰੂਰੀ ਆ ਉੱਥੇ?
ਹਾਂ,
ਨੇੜੇ ਤਾਂ ਹੈਗਾ ਉਹ। ਹਾਂ। ਪੱਟੀ ਪਾਏਗਾ। ਮੈਂ ਨਹੀਂ ਚੱਕਿਆ।
ਤਾਂ ਹੀ ਨਹੀਂ ਚੱਕਿਆ ਹੈਗਾ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ।
ਬੰਦੇ ਦਾ ਡੇਢ ਸੌ ਆਇਆ ਸੀ, ਤੁਸੀਂ ਪਹਿਲੀ ਵਾਰ ਆਏ ਹੋ?
ਹਾਂ, ਅਸੀਂ ਪਹਿਲੀ ਵਾਰ ਹੀ ਆਏ ਆ।
ਚਲੋ ਐ ਤੁਹਾਨੂੰ ਕੰਮ ਵਧੀਆ।
ਹੁੰਦੇ ਕਾਲੇ ਕੋਟੀਆਂ ਲੈ ਕੇ ਆਂਦੇ। ਅੱਛੇ ਅੱਛੇ, ਵਾਪਸ ਆਏਂਗੇ ਵਾਪਸ। ਆ ਸੀ ਮੰਮੀ ਗਵਾਚ ਗਈ। ਆਇਆ ਤੂੰ ਮੂਰੇ ਹੈ ਨਾ। ਹੌਲਾ ਕਿੰਨਾ ਗਾ, ਹੌਲਾ ਕਿੰਨਾ ਗਾ। ਨਹੀਂ, ਲਾਈਟ ਵੇਟ ਆ ਨਾਲੇ ਕੱਪੜਾ। ਉਹ ਕੱਪੜਾ ਬਹੁਤ ਸੋਹਣਾ ਗਾ, ਦੇਖ ਕਿੰਨਾ ਹੌਲਾ ਗਾ। ਹਾਂ,
ਇਹ ਚ ਕਲਰ ਪੁੱਛ ਕਰੋ।
ਭਾਬੀ ਲੈਣਾ।
ਇਹ
बाबा निकल जोगी फ्रंट
पीस के रेट बता रहे हैं हम भी आपको ये।
ਆ ਔਰੇਂਜ ਸੱਟੇ ਹੋਏ।
ਕਲਰ ਕਿੰਨੇ ਪਿਆਰੇ ਨੇ ਨਾ ਸਾਰੇ।
चार हजार की शर्ट नहीं दी
ਮੰਮੀ ਦੇਖ ਚੱਕ ਕੇ ਕਿੰਨਾ ਹੌਲਾ ਹੈਗਾ। ਲਓ ਜੀ, ਆਪਾਂ ਸ਼ਾਪ ਤੇ ਪਹੁੰਚ ਗਏ ਤੇ ਕੱਪੜੇ ਦੇਖੋ ਕਿੰਨੇ ਸੋਹਣੇ ਸੋਹਣੇ ਨੇ, ਬਹੁਤ ਸੋਹਣੇ ਰੰਗ ਨੇ ਬਾਈ, ਹਨਾ? ਕਿੰਨਾ ਪਿਆਰਾ ਹੈਗਾ।
चार हजार रुपए।
ਇਹ ਕਿੰਨੇ ਸੋਹਣੇ ਆ ਨਾ ਇਹ ਵਾਲੇ। ਉਹ ਲੈਮਨ ਦਿਓ ਕਲਰ। ਹਾਂ, ਉਹ ਲੈਮਨ ਲੈਮਨ ਇਹ ਵਾਲਾ ਬਹੁਤ ਸੋਹਣਾ ਸੂਟ ਆ ਬਾਈ ਇਹ।
ਸ਼ਰਟ ਪੁੱਛ ਕੇ ਦੇਖਦੇ
ਕੀ ਪ੍ਰਾਈਸ ਆ ਸ਼ਰਟ ਦਾ?
चार हजार आधी मीटर एक घंटे बस।
ਹੋਰ ਕਲਰ ਕਿਹੜੇ ਨੇ ਵੀਰੇ?
ਕਿੰਨੇ ਦਾ ਦੱਸੀ ਸ਼ਰਟ?
ਦੱਸੂਗਾ ਇੱਧਰ ਭਾਈ।
ਚਾਰ ਪੰਜ ਹੋ ਗਏ।
ਉਹ ਕਲਰ ਵੀ ਕਿੰਨਾ ਸੋਹਣਾ
ਇਹ ਕਿੰਨਾ ਸੋਹਣਾ ਰੰਗ ਆ। ਪਰ
ਰੰਗ ਦੇ।
ਆਹ ਕਲਰ ਬਹੁਤ ਸੋਹਣਾ ਹੈ।
ਬਹੁਤ ਸੋ- ਸਾਰੇ ਹੀ ਬਹੁਤ ਸੋਹਣੇ ਨੇ ਕਲਰ ਨਿੰਦਰ ਵਾਲਾ। ਸ਼ਰਟ ਕਿੰਨੇ ਦੀ?
ਕੀ ਕਹਿੰਦੀ ਤੂੰ? ਤੂੰ ਦੱਸ।
ये पच्चीस सौ रुपए का सूट आएगा प्लेन सलवार नाल।
प्लेन सलवार नाल पच्चीस।
ਸ਼ਰਟ ਨਹੀਂ ਦਿੰਦੇ ਕੱਲੀ?
शर्ट शर्ट चाहिए
ਕੱਲੀ ਸ਼ਰਟ ਚਾਹੀਦੀ ਹੈ।
कोई पाँच सौ बॉटम आती है, वो लेस हो जाएगी।
भाई, बॉटम के तो पाँच सौ रुपये रेट होते हैं, ये दो हजार रुपए की आएगी।
Shirt shirt.
ये प्योर विस्कोस वाली है।
ਰੰਗ ਦੇ।
ਆਹ ਕਲਰ ਬਹੁਤ ਸੋਹਣਾ ਹੈ।
ਬਹੁਤ ਸੋ- ਸਾਰੇ ਹੀ ਬਹੁਤ ਸੋਹਣੇ ਨੇ ਕਲਰ ਨਿੰਦਰ ਵਾਲਾ। ਸ਼ਰਟ ਕਿੰਨੇ ਦੀ?
ਕੀ ਕਹਿੰਦੀ ਤੂੰ? ਤੂੰ ਦੱਸ।
ये पच्चीस सौ रुपए का सूट आएगा प्लेन सलवार नाल।
प्लेन सलवार नाल पच्चीस।
ਸ਼ਰਟ ਨਹੀਂ ਦਿੰਦੇ ਕੱਲੀ?
शर्ट शर्ट चाहिए
ਕੱਲੀ ਸ਼ਰਟ ਚਾਹੀਦੀ ਹੈ।
कोई पाँच सौ बॉटम आती है, वो लेस हो जाएगी।
भाई, बॉटम के तो पाँच सौ रुपये रेट होते हैं, ये दो हजार रुपए की आएगी।
Shirt shirt.
ये प्योर विस्कोस वाली है।
ਥੋੜੇ
सही है, मैंने आपका फिर भी नहीं बताया। अट्ठाईस आए है, मेरे को पता है, मैंने पहले बताया आपको अट्ठाईस सौ तीन हजार मैंने पहले कट करके बोले हैं।
ਅਸੀਂ ਪਹਿਲਾਂ ਵੀ ਆਏ ਆ ਤੁਹਾਡੀ, ਤੁਸੀਂ ਨਹੀਂ ਸੀਗੇ। ਨਹੀਂ, ਫਿਰ ਵੀ ਸਾਰਾ ਸੂਟ ਕਿੰਨੇ ਦਾ ਕਹਿੰਦੇ ਹੋ ਆ ਵਾਲਾ?
पच्चीस सौ
ਪਲੇਨ ਬਾਟਮ ਕਿਹੜੀ ਕਰੇਵ ਦੀ?
तीन मीटर बॉटम आएगी, हाफ पेवर करेब।
प्योर आएगी।
तीन मीटर बॉटम आएगी।
ਅੱਛਾ, ਇਹ ਕੀ ਕੱਪੜਾ?
ये भी यही है, ऑर्गेन्जा
ਇਹ ਵੀ ਕੱਪੜਾ ਬਹੁਤ ਹਲਕਾ ਗਾ।
प्योर वाला है विस्कोस।
ਇਹ ਵੀ ਕੱਪੜਾ ਬਹੁਤ ਹਲਕਾ ਗਾ।
ये कॉपी नहीं है, बढ़िया वाला है, ओरिजिनल।
ਕਲਰ ਨੇ ਹਾਂ।
ये देखिए इसके सारे
ਅੱਛਾ, ਉਹ ਵਾਲੇ ਕਲਰ ਨੇ। ਆ ਦੇਖੋ ਜੀ ਕਿੰਨੀ ਸੋਹਣੀ। ਇਹ ਕਿੰਨੇ ਦਾ ਦਵੋਗੇ ਸੂਟ?
ये वाला
ਹੂੰ, ਕਿੰਨੇ ਦਾ? ਸੇਮ।
पच्चीस सौ रुपये का
ਉਹ ਸ਼ਰਟਾਂ ਵਾਲੀਆਂ ਸੋਹਣੀਆਂ ਨੇ।
ये प्योर विस्कोस वाली आएगी, अच्छी क्वालिटी के, पूरी यूनिक चीज आएगी।
ਪਿਓਰ ਔਰਗੈਂਜਾ ਚਾਹੇ ਉਹ ਵੀ ਪਿਓਰ ਔਰਗੈਂਜਾ ਚ ਵਿਸਕੋਸ ਵਾਲੀ।
विस्कोस वाली, ये खाली और जाता है, विस्कोस वाली है।
ਕਿਹੜੀ? ਹਾਂ।
ਤੇਰੀ ਮੰਮੀ ਕਹਿੰਦੀ ਆ ਢੇਰੀਆਂ ਚ ਦੇਖ ਲਓ।
ਹੋਰ ਨਿਗਾਹ ਮਾਰ ਲਓ, ਕੁਛ ਨਵੀਂ ਚੀਜ਼ ਹੋਊਗੀ।
ਹਾਂ।
ਆਹ ਤਾਂ ਬਹੁਤ ਸੋਹਣੀ ਸ਼ਰਟ ਆ ਹਨਾ,
ਹੂੰ।
ਪਰ ਸੋਹਣੀ ਬਹੁਤ ਆ।
ਹਨਾ।
ਹਾਂ,
ਆ ਵੀ ਉਹਨੇ ਚ ਹੀ ਆ।
ਉਸੇ 'ਚ ਹੀ ਆ, ਉਹਦੇ ਵਿੱਚ ਹੀ ਕਲਰ।
ਸਾਰੇ ਦੁਪੱਟੇ ਪਏ ਨੇ ਦੇਖੀ, ਜੇ ਕਾਲੇ ਵਾਲਾ ਦੁਪੱਟਾ ਨੀ ਲੈ ਕੇ ਤੁਸੀਂ
ਹਾਂ, ਇਹਨਾਂ ਦੇ ਵਾਧੂ ਪਏ ਨੇ ਉਹ ਦੁਪੱਟੇ।
ਕਿਹੜੇ?
ਉਹ ਜਿਹੜੇ ਉਹ ਕਾਲੇ ਨਾਲ ਦੇ ਦੁਪੱਟੇ ਨਹੀਂ ਸੀਗੇ, ਕਾਲੇ ਲੈ ਕੇ ਗਈ ਸੀ, ਉਹ ਉਹਦੇ ਪਏ ਉਹ ਦੁਪੱਟੇ।
ਇੱਥੋਂ ਲੈ ਕੇ ਗਈ ਸੀ ਕਾਲੇ।
ਹੈਂ?
ਇਹਨਾਂ ਨੇ ਕਮਾਈ ਆ ਉਹਦੀ ਸ਼ਰਟ ਗਗਨ, ਸ਼ਰਟ ਇਹਨਾਂ ਨੇ ਮਹਿੰਦੀ ਆ।
ਕਿਹੜੀ ਕਿਹੜੀ? ਹਾਂ, ਫਿਰ ਸੋਹਣੀ ਚੀਜ਼ ਆ।
कुछ मंगा दो तेरे को मंगा दो दीदी चाय।
नहीं, ये नहीं रहेगी यार वो।
ਇਹ ਕੱਪੜੇ ਦਾ ਫਰਕ ਆ ਨਾ।
ਆਹ ਕੱਪੜੇ ਦਾ ਫਰਕ ਆ।
आप वो दूसरा ले गए।
ਇਹ ਤਾਂ ਉਹੀ ਹੈਗਾ ਨਾ ਜਿਹੜਾ ਆਪਾਂ ਉੱਥੇ ਦੇਖ ਕੇ ਗਏ।
ਇਹ ਤਾਂ ਉਹੀ ਆ, ਇਹਦਾ ਫਰਕ ਆ। ਦੇਖ ਦੀਦੀ, ਆ ਸੌਫਟ ਆ ਕੱਪੜਾ ਉਹਦੇ ਨਾਲੋਂ। ਕਿਵੇਂ?
ਆਹ ਵੈਲਵਟ ਕਿਵੇਂ ਕਹਿੰਦਾ?
हेलो,
ਉਹ ਪੰਦਰਾਂ ਸੌ ਦਾ ਸੂਟ ਆ ਕਹਿੰਦਾ ਵੈਲਵਟ ਦਾ। ਹੂੰ, ਇਹ ਕੀ ਹੈ ਨਾ, ਕੈਮਰੇ ਫੜ ਲਾ ਫਿਰ।
ਇਹ ਤਾਂ ਵਧੀਆ ਲੱਗੇ ਨਾ।
ਲੈ।
ਕਿਹੜੀ
ਲੈ ਮੈਂ ਗਾਹਾਂ ਹੋ ਕੇ ਦੇਖਾਂ।
ਸਰਦਈ?
ਆਂਟੀ, ਆਹ ਕਿੰਨਾ ਸੋਹਣਾ
ਨਹੀਂ, ਉਰੇ ਤਾਂ ਨਹੀਂ ਰਹੀ ਕੋਈ ਸਲਵਾਰ, ਉਰੇ ਤਾਂ ਕੋਈ ਸਲਵਾਰ नहीं रही है आपकी। हमें तो कोई पहन नहीं
ਆ ਬਹੁਤ ਸੋਹਣਾ ਲੱਗਦਾ ਗਾ।
ਕਿਹੜਾ?
ਉਹ ਹੇਠਲਾ ਹੇਠਲਾ ਆ ਵੀ ਵੀਡੀਓ 'ਚ ਬਹੁਤ ਸੋਹਣਾ ਆ।
ਆਹਾ, ਬਹੁਤ ਸੋਹਣਾ ਆਹਾ।
ਦੇਖ ਮਾਸੀ, ਕਿੰਨਾ ਸੋਹਣਾ ਰੰਗ ਆਉਂਦਾ ਉਹਦਾ।
आके लेके।
ਹੂੰ, ਰੰਗ ਹੀ ਬਦਲ ਗਿਆ।
ਇਹਦੇ ਤਾਂ ਰੰਗ ਤਾਂ ਬਹੁਤ ਪਏ ਨੇ, ਉਹ ਪਏ ਨੇ।
ਹੂੰ।
ਦੇਖਣ ਜਾਹਾਂ ਗਾਹਾਂ ਜਾ ਕੇ ਦੇਖ ਕੇ ਆਵਾਂ।
ਦੇਖ ਲਾ।
ਮੰਮੀ ਮੰਮੀ ਆਹ ਚੋੜਾ
ਉਹ ਗਗਨ ਮੈਂ ਉਹ ਕਾਪਰ ਜਿਹਾ ਪਿਆ ਇੱਕ ਇਹ 'ਚ, ਦੇਖੀ ਕਾਪਰ ਜਿਹਾ ਪਿਆ ਇੱਕ।
ਹਾਂ। ਹੂੰ।
ਆ ਦੇਖੀ,
और इसमें एक ये भी चीज आई ਇਹਦੇ ਵਿੱਚ, ਇੱਕ ये भी डिजाइन आया,
ਹੂੰ।
ਗਗਨ, ਉਹ ਕਾਪਰ ਜਿਹਾ ਚੱਕ
ਨੇਵੀ ਬਲੂ ਜਿਹਾ ਬਣਾਉਣਾ ਕੱਲੀ।
ये डिजाइन कल ही आया।
ਗਗਨ,
ਇਹਦਾ ਦੇਖੀ ਕਲਰ ਕਿੰਨਾ ਸੋਹਣਾ।
एक शर्ट है बस,
ਇਹ ਤਾਂ ਹੋਰ ਤਰ੍ਹਾਂ ਦਾ।
ਕੱਢ ਕੇ ਤਾਂ ਦੇਖੀ ਹੈ।
बाकी सारा उन्होंने ले लिया। बहुत प्यारी
ਇਹ ਕੀ ਕੱਪੜਾ ਗਾ?
हैवी में है ये थोड़े, अगर हैवी कोई ड्रेस बनानी है, कोई सूट बनाना, जो आप मांग रहे हैं ना वो
ਕਿਹੜਾ ਆਹ? ਇਹ ਤਾਂ ਮਸ਼ਲੀਨ ਆ।
ਮਸਲੀਨ ਦਾ ਤਾਂ ਖੀਣ ਖਾਬ ਦਾ।
बॉर्डर वाले लाइनों वाले, ये उससे प्यारी चीज
ਸੀਨ ਖਾਬ ਜੀ ਵਾਂਗੂ ਲੱਗਦਾ।
ਪਰ ਉਹਨੂੰ ਨੇਵੀ ਬਲੂ ਚਾਹੀਦਾ ਆ।
नेवी
ਨੇਵੀ ਬਲੂ ਦੇ ਵਿੱਚ ਕੁਝ ਹੈਗਾ ਆ, ਉਹ ਦੇਖਾਂ। ਆਹੀ ਦੇਖ ਲੱਗਣਾ ਇੰਨਾ ਚ।
ਇਹਨਾਂ ਚੋਂ
नेवी कलर असल में यहाँ पे
ਆਹ ਪਏ ਨੇ
पंजाब में नेवी ब्लू कलर थोड़ा फ्लॉप हुआ हुआ है, समझ रहे हैं?
ਆਹ ਤਾਂ ਬਾਲਾ ਭਾਰਾ ਵਾ ਲੈਣ ਨੂੰ ਪੰਜਾਬ ਨਹੀਂ ਵਰਤਣਾ।
ਤੇ ਇਹ ਤੁਹਾਡੇ ਚੁਗਲੇ ਦਾ ਨਹੀਂ ਮੈਨੂੰ ਆਇਆ।
इस करके मैं ला नहीं रहा नेवी ब्लू, यहाँ पे रॉयल ज्यादा
ਬਾਹਰ ਨਹੀਂ ਚੋਬਦਾ।
ਆਹ ਕਲਰ ਤੇ ਦੇਖ, ਇੱਕ ਮਹਿੰਦੀਆ ਕਲਰ ਹੈ।
चलता है। नेवी ब्लू तो इतनी बिक्री नहीं है ना, वो प्लेन में भी कम ला रहे।
ਸਾਡਾ ਸਰਦਾਰਾਂ ਦਾ ਨੇਵੀ ਬਲੂ ਹੀ ਆ।
ਰੰਗ ਤਾਂ ਬਹੁਤ ਸੋਹਣਾ ਇਹਦਾ ਵੀ।
कोई और शेड
ਇਹਦਾ ਵੀ ਰੰਗ ਬਹੁਤ ਸੋਹਣਾ, ਮਹਿੰਦੀਆ ਕਿੰਨਾ ਸੋਹਣਾ।
ਹਾਂ, ਉਹ ਵੀ ਬਹੁਤ ਸੋਹਣਾ।
ਪੁੱਛਦੀ ਆ। ਨੇਵੀ ਬਲੂ ਹੀ ਲੈਣਾ ਕੱਲਾ।
ਤੈਨੂੰ ਕਿਹੜਾ ਪਸੰਦ ਆਇਆ?
ਆ ਕੱਢਾ ਆਂਟੀ, ਆ ਕੱਢਾ
ਕੱਢ ਕੇ ਦੇਖ।
ਵਾਹ, ਗਾੜੇ ਰੰਗ ਸੋਹਣੇ ਲੱਗਦੇ।
ਆਹ ਸੋਹਣੇ ਲੱਗ, ਆਹ ਦੋਹੇ ਰੰਗ ਸੋਹਣੇ ਨੇ।
ਕਿਹੜਾ ਸੋਹਣਾ ਮੰਮੀ ਨੂੰ ਲੱਗਿਆ?
ਆ ਵੀ ਸੋਹਣਾ, ਆ ਵੀ ਸੋਹਣਾ।
ਇੱਕ ਜਾਣੀ ਇਹ ਚੋਂ ਲੈ ਲਓ,
ਕਿੰਨੇ ਕੁ
ਜਿਹੜਾ ਉਹ ਮੈਂ ਥੱਲੇ ਰੱਖਿਆ ਸੀ ਨੀਲਾ।
ਅਸੀਂ ਤਾਂ ਕੋਈ ਚੱਕਿਆ ਨਹੀਂ, ਅਸੀਂ ਇੱਕ ਰੱਖਿਆ, ਮੇਰੇ ਕੋਲ ਤਾਂ ਇੱਕ ਸੀ ਤਾਂ ਆਹ ਸੀ ਪਤਾ ਤਾਂ
ਇਹ ਵੱਧ ਸੋਹਣਾ ਲੱਗੂਗਾ ਹਨਾ, ਜਿਹੜਾ ਨੀਲਾ ਜਿਹਾ ਪਹਿਲਾਂ ਚੱਕਿਆ ਸੀ ਉਹ।
ਉਹ ਨਹੀਂ।
ਹੂੰ, ਆਹ ਸੋਹਣੇ ਆ ਫਿਰ ਰੰਗ ਤਾਂ।
ਕਿਹੜੇ?
ਆਹਾ ਇੱਕ ਤਾਂ ਇੱਕ ਮਾਸੀ ਲਈ ਖੜੀ ਹੈ।
ਇੱਕ ਆਹ ਤੇ ਇੱਕ ਆਹ।
ਓ ਹੂੰ
ਆਹਾ
ਹੂੰ, ਜਿਹੜਾ ਮੇਰੇ ਹੱਥ 'ਚ ਸੀਗਾ।
ਆਹਾ ਫੜ ਦੋਨੇ ਫਿਰ।
ਇਹ ਹਾਂ, ਇਹਦਾ ਨੀ ਪੁੱਛਿਆ ਰੇਟ।
ਕੱਪੜਿਆਂ ਦਾ ਲਿਆਈ ਹੋਵੇ, ਇੰਨੇ ਕੱਪੜੇ ਆ ਤੁਹਾਡੇ ਕੋਲ।
नहीं, आज नहीं, वो एक दो दिन के बाद है।
ਕਈ ਦਿਨਾਂ ਦੀ ਗੱਲ ਆ। ਅਸੀਂ ਹੋਰ ਕਿਸੇ ਦੁਕਾਨ ਤੇ ਗਈਆਂ ਨਹੀਂ, ਇੱਥੇ ਥੱਲੇ ਹੀ ਆ ਗਈ ਵਿੱਚ ਬਣਾਉਂਦੀਆਂ ਸੀ ਅਸੀਂ। ਕੀ ਪਤਾ ਆਂਟੀ ਕੋਈ ਨਾਲ ਏਦਾਂ ਲੈ ਜਾਂਦੀ ਉਹ ਕਿਹੜਾ ਬੁੜੀਆਂ ਅੱਜ ਕੱਲ੍ਹ।
ਹੂੰ, ਆਹ ਕਿੰਨਾ ਸੋਹਣਾ ਕਲਰ ਹੈ।
ਹਾਂ। ਲਿਫਾਫੇ ਕੋਲ ਰੱਖੋ।
ਆਹ ਰੰਗ ਆ ਇਹਦੇ ਨਾਲ, ਇਹਦੇ ਨਾਲੋਂ ਆ ਵੀ ਬਾਹਲਾ ਸੋਹਣਾ ਲੱਗਾ, ਮਹਿੰਦੀ ਆ।
ਹਾਂ, ਮਹਿੰਦੀ ਤਾਂ ਹੈਗੀ।
ਉਹ ਵੀਰੇ ਕੋਲ ਚੱਲਦੇ ਆ ਹੁਣ, ਉਹ ਤੋਂ ਰੇਟ।
ਰਾਣੀ ਮੰਮੀ ਦੇ ਸੰਤਾਲੀ ਸੌ ਦੇ ਕੋਲ।
ਆਹ ਬੜਾ ਸੋਹਣਾ, ਇਹਦਾ ਕੱਪੜਾ ਲਾਈਟ ਵੇਟ ਆ ਦੀ।
ਹੂੰ, ਔਰਗੰਜਾ ਚ ਹੈ ਇਹ।
ਹੈ, ਹਾਂ, ਇਹਦਾ ਕੱਪੜਾ ਦੇਖ ਕਿੰਨਾ ਸੌਫਟ ਆ।
ਔਰਗੰਜਾ ਚ ਹੈ। ਹਾਂ, ਕੱਪੜਾ ਤਾਂ ਹੈ।
ਪੁੱਛ ਲਾ, ਪੁੱਛ ਕੇ ਦੇਖ ਲਾ। ਅੱਜ ਇਹਦਾ ਤੇ ਦੁਪੱਟੇ ਤਾਂ ਦਿਖਾਣਾ।
ਉਹ ਵੀ ਉਹ ਕਰੀ ਜਾਂਦਾ ਬਿੱਲ ਤਾਂ। ਓਏ ਸਾਰੀ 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 ਪੁੱਤ, ਹੁਣ ਲੱਗਦਾ ਦੀਦੀ ਮੈਨੂੰ।
ਇਹਦੇ ਨੀਚੇ
ਆਹ ਵਾਲਾ ਉੱਠਦਾ।
ਕਿਹੜਾ ਆ? ਗ੍ਰੀਨ ਉਹ ਗੂੜਾ।
ਹਾਂ, ਆਹ ਵਾਲਾ ਉੱਠਦਾ। ਇਹੋ ਜਿਹੇ ਮੈਂ ਵਾਲੇ ਪਾ ਲਏ।
ਹਾਂ, ਇਹ ਦੋਨ
ਹਾਂ, ਮੈਂ ਇਹੀ ਕਹਿੰਦੀ ਆ ਵੀ ਇਹ ਚ ਦੇਖ ਲਾ।
ਤੂੰ ਵੀ ਪਾਈ ਖੜੀ, ਤੇਰੀ ਮੰਮੀ ਵੀ ਪਾਈ ਖੜੀ ਇਹੋ ਜਿਹਾ।
ਹੋਰ ਇਹ ਹੋਰ ਕਲਰ ਦੇਖ ਲਾ।
पहले तो वाइट लो, उसके बाद
ਛੇ ਸੌ ਪਚਾਸ।
ਤਿੰਨ ਚਾਰ ਦੁਪੱਟੇ ਲੈਣੇ, ਸਹੀ ਗੱਲ ਆ।
लाओ, मैं रोला नहीं करूँगा, आप इसको रखो इधर। के दुपट्टे कटिंग होने।
ਤਾਂ ਲਾਈਟ ਕਲਰ ਨਹੀਂ ਹੈ, ਟਾਈ ਡਾਈ ਹੈ, ਔਰਗੈਂਜਾ ਲੱਗਦਾ ਤਾਂ ਮੈਨੂੰ।